ਕੀ ਨੌਮਾ ਮਾਮਲਾ ਤੇ ਕਿਹੜਾ ਮਾਮਲਾ ਕੀ ਹੋ ਰਿਹਾ ਹੈ ਮਾਮਲਾ ਜੀ ਬਾਬਾ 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 ਲਾਲ ਜੀ ਦਾ ਮੰਦਿਰ ਆ ਆਪਣਾ ਜਦੋਂ ਜਾਈਏ ਉਮਰਪੁਰਾ ਚੌਂਕ ਤੋਂ ਅੰਦਰ ਮੀਹ ਮਹੱਲੇ ਨੂੰ ਉੱਥੇ ਚਾਰ ਗੋਲਕਾਂ ਜਿਹੜੀ ਰਾਤ ਚੋਰਾਂ ਨੇ ਚੋਰੀ ਕੀਤੀ ਹੈ ਉਹਦੇ ਸਬੰਧੀ ਅਸੀਂ ਮਕਰਮਾ ਦਰਜ ਕਰ ਰਹੇ ਆ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਟ੍ਰੇਸ ਕਰਕੇ ਇਹਨਾਂ ਨੂੰ ਗ੍ਰਫਤਾਰ ਕੀਤਾ ਜਾਵੇਗਾ ਲਗਭਗ ਮੁਤਾਬਕ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਆਪਣਾ ਰਾਜਕੁਮਾਰ ਜੀ ਉਹਨਾਂ ਦੱਸਿਆ ਲਗਭਗ 1 ਲੱਖ ਰੁਪਏ ਦੇ ਕਹਿ ਰਹੇ ਹਨ ਉਹਨਾਂ ਦੇ ਮਗਦਰਮਾ ਚੋਰੀ ਦਾ ਦਰਜ ਕਰਾਂਗੇ ਮੈਂ ਅਸ਼림 ਆ ਜਾ ਬਾਬਾ ਲਾਲ ਜੀ ਦਾ ਸੇਵਕਦਾਰ ਬਾਬਾ ਲਾਲ ਜੀ ਦੇ ਹੁਕਮ ਅਨਸਾਰ ਮੈਂ ਬਾਬਾ ਲਾਲ ਜੀ ਦੇ ਕਹਿਣ ਤੇ ਇਹ ਮੰਦਿਰ ਦੀ ਸੇਵਾ ਚੁੱਕੀ ਹੋਈ ਆ ਅੱਜ ਸਵੇਰੇ ਤਕਰੀਬਨ ਦੋ ਵਾਰ ਇਹ ਤਾਂ ਲੈ ਕੇ 4 ਵੇ ਤੇ ਵਿੱਚ 4 ਵੇ ਦੇ ਵਿੱਚ 4 ਗੋਲਕਾ ਇੱਥੋਂ ਜਿਹੜੀਆਂ ਚੋਰੀ ਹੋ ਗਿਆ ਆਪਾਂ ਬਾਹਰੋਂ ਚੁੱਕ ਕੇ ਲਿਆਇਆ ਪੁਲਿਸ ਦੇ 4 ਗੋਲਕਾ ਇੱਕ 5 ਲਗਭਗ ਇਹਰੇ ਵਿੱਚ ਸਾਡੇ ਅੰਦਾਜ਼ੇ ਨਾਲ ਲੱਖ ਰੁਪਈਆ ਹੀਗਾ ਜਿਹੜਾ ਚੋਰ ਲੈ ਗਿਆ ਇਹ ਦੋ ਤਿੰਨ ਵਾਰੀ ਪੁਲਿਸ ਵੀ ਸੇਰ ਦੀ ਆ ਚੁੱਕੀ ਆਪਾਂ ਦਰਖਾਸਤ ਹੀ ਲਿਖਾਤੀ ਆ ਆਪਾਂ ਪਰਿਵਾਸ਼ਨ ਕੋਲ ਮੰਗ ਕਰਨਿਆ ਕਿ ਇਹਰੇ ਜਿਹੜੇ ਚੋਰ ਏ ਕੋਈ ਵੀ ਆ ਪਿੰਡ ਚੋਂ ਜਾਂ ਕੋਲੋਨੀ ਚੋਂ ਜਾਂ ਸ਼ਹਿਰ ਦੇ ਚੋਂ ਇਹ ਚੋਰਾਂ ਨੂੰ ਫੜਿਆ ਜਾਏ ਕੋਈ ਇਹਨਾਂ ਦੀ ਸਰਵਾਈ ਨਹੀਂ ਹੋਣੀ ਚਾਹੀਦੀ ਕੋਈ ਸਿਸਟਮ ਨਹੀਂ ਕੋਈ ਇਹਦੇ ਵਿੱਚ ਸਾਡੇ ਮੰਦਰ ਦੇ ਵਿੱਚ ਕੈਮਰੇ تقریبا ਸਾਰੇ ਚੱਲਦੇ ਸੀ ਉਹਨਾਂ ਦੀ ਇਥੋਂ ਨੁੱਕਰ ਦੇ ਵਿੱਚੋਂ ਡੀਬੀਟੀ ਲਾ ਕੇ ਲੈ ਕੇ ਪਤਾ ਨਹੀਂ ਚੋਰ ਨਾਲ ਕਿੱਥੇ ਸੁਰਤੀ ਆ ਸਾਨੂੰ ਇਸ ਵਾਰ ਕੁਝ ਨਹੀਂ ਪਤਾ ਇਹ ਜੋ ਵੀ ਹੋ ਰਿਹਾ ਬਹੁਤ ਜ਼ਿਆਦਾ ਮਾੜਾ ਕੰਮ ਹੋ ਰਿਹਾ ਸਾਹਮਣੇ ਮਹਾਰ ਸਾਹਮਣੇ ਮਹਾਰਾਣੀ ਦਾ ਮੰਦਰ ਉਹਰੇ ਮੰਦਰ ਦਾ ਸਾਰਾ ਸ਼ਿੰਗਾਰ ਜਿੰਨਾ ਵੀ ਆ ਇਹਨਾਂ ਚਾਂਦੀ ਦੀਆਂ ਚੂੜੀਆਂ ਹੋਰ ਵੀ ਸ਼ਿੰਗਾਰ ਸਾਰਾ ਹੀ ਲਾਖ ਲੱਗਿਆ ਇੱਥੋਂ ਜਦੋਂ ਸਵੇਰੇ ਬੀਬੀ ਆ ਜਿਹੜੀ ਸੇਵਾਦਾਰੀ ਆਣ ਕਰਾ 4 ਵਜੇ ਤੱਕ ਤਕਰੀਬੂਆ ਖੋਲਿਆ ਬੂਆ ਖੋਲਿਆ ਤਕਰੀਬਨ ਬੂਆ ਖੁੱਲਾ ਆਏਗਾ ਬੂਆ ਖੋਲ ਕੇ ਅੰਦਰ ਵੇਖਿਆ ਕਿ ਚਾਕੂ ਸਾਰੀ ਇੱਥੇ ਸਮਾਨ ਵਿਖਰਿਆ ਪਿਆ ਆਏਗਾ ਉਹਨਾਂ ਨੇ ਚੁੱਕ ਮੈਨੂੰ ਸਾਢੇ 4 ਵਜੇ ਫੋਨ ਕੀਤਾ ਮੈਂ ਉਸੇ ਵੇਲੇ ਆ ਗਿਆ ਆਣ ਕੇ ਵੇਖਿਆ ਇੱਥੇ ਬਹੁਤ ਹੀ ਜ਼ਿਆਦਾ ਸਮਾਨ ਵਿਖਰਿਆ ਆਏਗਾ ਫਿਰ ਆਪ ਸਾਰੇ ਆਸੇ-ਪਾਸੇ ਧਿਆਨ ਮਾਰਿਆ ਧਿਆਨ ਮਾਰਨ ਤੋਂ ਬਾਅਦ ਜੋ ਵੀਗਾ ਸਾਰਾ ਚੱਕ ਕੀਤਾ ਸਾਨੂੰ ਗੋਲਕਾ ਚਾਰ ਆਪਾਂ ਬਾਰੋਂ ਫੜਕ ਲਿਆਂਦੀਆਂ ਜਿਹੜੀਆਂ ਬੋਲਕਾ ਬਾਰੋਂ ਬਿਲਕੁਲ ਹੀ ਖੁੱਲੀਆਂ ਹੋਈਆਂ ਟੁੱਟੀਆਂ ਭੱਜੀਆਂ ਖਾਲੀ ਕੀਤੀਆਂ ਹੋਈਆਂ ਇੱਕ ਗੋਲਕ ਉਹਨਾਂ ਨੇ ਮੰਦਰੇ ਵਿੱਚ ਤੋੜੀ ਆ ਉਹ ਬਿਲਕੁਲ ਖਾਲੀ ਕਰ ਗਈ ਆ ਉਹ ਚਾਰ ਗੋਲਕਾ ਇੱਥੇ ਗਿੱਲ ਪੈਲ ਤੇ ਲਾ ਕੇ ਖਾਲੀ ਪਲਾਟ ਹੀਗਾ ਔਰੇ ਵਿੱਚ ਉਹਨਾਂ ਨੇ ਸੁੱਟੀਆਂ ਆਈਆਂ ਉਹ ਵੀ ਕੈਮਰੇ ਤੋਂ ਪਤਾ ਲੱਗੂ ਪੁਲਿਸ ਕੰਪਲੇਂਟ ਕੀਤੀ ਦਰਖਾਸਤ ਲਿਖਾਤੀ ਆਪਾਂ ਪੁਲਿਸ ਕੰਪਲੇਂਟ ਵੀ ਆਈ ਆ ਲਿਖ ਕੇ ਲੈ ਗਈ ਆ ਆਪਾਂ ਪੁਲਿਸ ਪਰਫੈਕਸ਼ਨ ਕੋਲੋਂ ਮੰਗ ਕਰਨੇ ਆ ਸਾਰੀ ਜਿੰਨੀ ਵੀ ਇਹ ਸੇਵਾਦਾਰ ਹੈ ਸਾਰੇ ਮੰਗ ਕਰਦੇ ਆ ਕਿ ਇਹ ਜਿੰਨੀ ਵੀ ਪੁਲਿਸ ਪ੍ਰਵਾਸਨ ਨੂੰ ਆਪਾਂ ਬੇਨਤੀ ਕਰਨੇ ਆ ਕਿ ਸਾਡਾ ਜਿਹੜਾ ਨੁਕਸਾਨ ਹੈ ਮੰਦਰ ਦਾ ਆਪਾਂ ਹੋਰ ਲੋਕਾਂ ਕੋਲ ਕਿੱਦਾਂ ਇਕੱਠੇ 2-10 10 ਰੁਪਏ ਇਕੱਠੇ ਕਰਕੇ ਲਿਆਣੇ ਆ ਕਿ ਕਿਸੇ ਤਰੀਕੇ ਮੰਦਰ ਦੀ ਆਪਾਂ ਗਾਂਹ ਤਰੱਕੀ ਕਰੀਏ ਪਰ ਜੇ ਇਦਾਂ ਚੋਰੀਆਂ ਹੋਣ ਲਗੀਆਂ ਆਪਾਂ ਮੰਦਰ ਦਾ ਕੀ ਸੁਧਾਰ ਕਰਾਂਗੇ ਸਾਰ ਤੁਹਾਡੇ ਸਾਰੇ ਭਰਾ ਵੀਰ ਭਰਾਵਾਂ ਕੇ ਬੇਨਤੀ ਕੀ ਜੇ ਕਿਸੇ ਨੂੰ ਵੀ ਕੁਛ ਵੀ ਤੁਹਾਨੂੰ ਡੀਬੀਟੀ ਬਾਰੇ ਲਾਗੋ ਜਾਗੋ ਤੁਹਾਨੂੰ ਪਤਾ ਲੱਗਦਾ ਹੈ ਆਸੇ ਪਾਸੇ ਕੋਠੇ ਰ ਝਾਤੀ ਮਾਰੋ ਚੈਕਿੰਗ ਕਰੋ ਆਪਾਂ ਤਕਰੀਬਨ ਚੈੱਕ ਕਰ ਲਿਆ ਸਾਨੂੰ ਕੋਠਿਓ ਕੁਛ ਨਜ਼ਰ ਨਹੀਂ ਆਇਆ ਫਿਰ ਵੀ ਤੁਸੀਂ ਚੈੱਕ ਕਰੋ ਜੇ ਕੋਈ ਲੱਭਦਾ ਹੈ ਤਾਂ ਸਾਨੂੰ ਮੰਦਰ ਚ ਆਣ ਕੇ ਦੱਸੋ ਜਾਇ ਸ਼੍ਰੀ ਬਵਾਲਾ ਦੀ ਇਹ ਸਾਰੇ ਸੇਵਾਕ ਜਿੰਨੇ ਵੀ ਆ ਗਏ ਆ ਆ ਬੀਬੀਆਂ ਭੈਣਾਂ ਸਾਰੇ ਮੇਰਾ ਪਰਿਵਾਰ ਖਲੋਤਾ ਏ ਜਿੰਨੇ ਮੇਰਾ ਭਰਾ ਖਲੋਤੇ ਆ ਇਹ ਸਾਰੇ ਬਹੁਤ ਜ਼ਿਆਦਾ ਸਵੇਰ ਦੇ ਪਰੇਸ਼ਾਨ ਹੋਏ ਆ ਇਹ ਇੰਨੇ ਕਿ ਪਰੇਸ਼ਾਨ ਹੋਇਆ ਸਵੇਰੇ ਚਾਰ ਪੰਜ ਬੀਬੀਆਂ ਰੋਜ਼ ਸਵੇਰ 10 ਵਜੇ ਮੰਦਰਾਂ ਦੀਆਂ 2 ਵਜੇ ਤੱਕ ਸਫਾਈਆਂ ਕਰਦੀਆਂ ਪਰ ਜੋ ਕੁਝ ਵੀ ਅੱਜ ਹੋਇਆ ਬਹੁਤ ਹੀ ਮਾੜਾ ਕੰਮ ਹੋਇਆ ਜਾਇ ਸ਼੍ਰੀ ਬਵਾਲਾ ਦੀ ਹਾਂ ਜੀ ਕਿਹਾ ਅਜ ਮੇਰਾ ਨਾਮ ਮੋਨੂ ਜੀ ਇਹ ਭਈ ਤਕਰੀਬ ਬਣਾ 3 ਵਜੇ ਦਾ ਟਾਈਮ ਹੀ ਪਹਿਲੇ ਤੇ ਵੀਰਵਾਰ ਹੀ ਗਿਆ ਜਿੱਦਣ ਉਦੋਂ 사ਤਸੰਗ ਹੋਇਆ 사ਤਸੰਗ ਤੋਂ ਬਾਅਦ ਰਾਹ ਨੂੰ ਇਥੇ 골ਗਾ ਚੋਰੀ ਹੋ ਗਈਆਂ ਕੁਝ ਅੰਦਰੋਂ 골ਗਾ ਜਿਹੜੀਆਂ ਸੀ ਉਹਨਾਂ ਦੇ ਵਿੱਚੋਂ ਪੈਸੇ ਵਗੈਰਾ ਜਿੰਨੇ ਹੈਗੇ ਉਹ ਕੱਢ ਕੇ ਲੈ ਗਏ ਤੇ ਬਾਕੀ ਕੁਝ ਨਾਲ ਲੈ ਗਏ ਪਿੱਛੋਂ ਬਰਾਮਦ ਕੀਤੀਆਂ ਬੈਕਸ਼ਾਰਟ ਤੋਂ ਚੋਰੀ ਕੀ ਹੋਇਆ ਚੋਰੀ ਮਾਤਾ ਰਾਣੀ ਦਾ ਸ਼ਿੰਗਾਰ ਹੈਗਾ ਜੇ ਚਾਂਦੀ ਦਾ ਸੀ ਕੁਝ ਉਹ ਲੱਗੇ ਨੇ ਤੇ ਕੁਝ 골ਗਾ ਚ ਜੋ ਜਿੰਨੇ ਪੈਸੇ ਉਹ ਤੇ ਉਹ ਮਤਲਬ ਅੰਦਾਜ਼ਾ ਤਾਂ ਕਹਿ ਕੁਝ ਵੀ ਨਹੀਂ ਨਾ ਕਹਿ ਸਕਦੇ ਕਿੰਨੇ ਹੋ ਸਕਦੇ ਉਹ ਤੇ ਜਦੋਂ 골ਗਾ ਖੁੱਲਣੀ ਉਦੋਂ ਪਾਸ ਲੱਗਣਾ ਕਿੰਨੇ ਉਹਦੇ ਵਿੱਚ ਇਹ ਮੰਨਦੇ ਸਾਦਾ ਮੰਦਿਰ ਕਿੱਥੇ ਬੰਦੋ ਇਹ ਸ਼੍ਰੀ ਬਾਬਾ ਲਾਲ ਜੀ ਦਾ ਮੰਦਿਰ ਹੈਗਾ ਧਿਆਨਪੁਰ ਦੇ ਅੰਦਰ ਦੇ ਵਿੱਚ ਮੰਦਿਰ ਹੈਗਾ ਇਹ ਉਮਰਪੁਰਾ